ਜਾਣ ਦੇ।
ਹਾਂ, ਕੱਲ ਵਧੀਆ ਰਹਿਣ ਵਾਲੇ। ਹੋਰ ਠੀਕ ਹੈ?
ਠੀਕ ਹੈ, ਵਧੀਆ।
ਕੌਣ ਮੱਕਾ ਕਾਹਨੂੰ ਆ ਉਹ ਕਣਕ ਜਾਂਦੀ
ਨਰਸੀਆ ਬਰਿੰਡਾ ਦਾ ਇੰਤਜ਼ਾਮ ਕਰੋ ਕਿਸੇ ਟਾਈਮ ਰੇ ਕੋਈ ਕੋਠੇ ਕੋਠੇ ਮੈਂ ਵੜਨਾ ਪੜ ਜੇ ਜੀ।
ਬਰਿੰਡਾ ਕਾ ਤੇਲ ਲਿਆਵਾਂਗੇ
ਰੋਕੀ Laddi, ਚੱਲ ਜਾਣ ਦੇ, ਚੱਲ
ਤੇ
ਅੰਦਰ ਅੰਦਰ ਸੁੱਤਾ ਲੱਗ ਰਹੀ।
ਅੰਦਰ ਛੱਤਾ ਲਾ ਕੇ ਤੇਲ ਪਾ ਦੇਣਾ।
ਉਹ ਤੂੰ ਕਰ ਦੇਣਾ ਮੇਰਾ ਕੱਲ।
ਹੈ ਦੂਆਂ ਤੇਲ ਮਾਰਨਾ ਪੜੇਗਾ ਡੋਲੀ ਨਾਲ।
ਧੂਆਂ ਨਾਲ ਨਹੀਂ ਬਾਤੀ ਹੈ, ਤੇਲ ਪਾਣਾ ਪੜੇਗਾ। ਤੇਲ ਲਿਆਵਾਂਗੇ ਨੌ ਮਾਰੇ ਇੱਕ ਲੀਟਰ ਮੈਂ ਪਾ ਕੇ ਥੋੜਾ ਜਦੇ ਮਰ ਜਾਏਂਗੇ
ਜਾਣ ਦੇ, ਜਾਣ ਦੇ।
ਨਾ ਨਿਓ ਨੂੰ ਛੱਤੇ ਦਸ ਹੈ, ਕਿਹੜੇ ਕਿਹੜੇ ਕਾ ਮਾਰੇਗਾ?
ਸਾਰੇ। ਦਸ।
ਹਾਂ, ਭਰਿਆ ਪੜਿਆ ਕੋਠਾ।
ਅੱਛਾ ਜੀ, ਪਾਣੀ ਪੜਾ ਜਰਾ।
ਯਾਰ ਡੋਲੀ ਮੈਂ ਪਾ ਕੇ ਦੋ ਲੀਟਰ ਪਾਣੀ ਵਿੱਚ ਪਾਈਆ, ਹਰਾ ਤੇਲ ਪਾ ਲੈ, ਡੋਲੀ ਨਾਲ ਸਾਰਾ ਕਿਤੇ ਮਾਰਦੇ, ਚੰਗਾ ਕੱਪੜਾ ਹਲੇ ਕੇ ਉੱਪਰ।
ਆਨੇ ਮੈਂ ਨਹੀਂ ਕਰਨਾ ਪੜਾ
ਡੋਲੀ ਚੱਕਦਾ ਹੀ ਆਪਣਾ ਤੇ।
ਅਰੇ ਨਿਓ ਉਦੋਂ ਤੱਕ ਤਾਂ ਨਹੀਂ, ਫਿਰ ਜੇ ਕੋਈ ਕੋ- ਮੋਟਰ ਪਾਵਾਂਗੇ ਕੋਠੇ ਮੈਂ ਨਹੀਂ ਵੜਨ ਦਿੰਦੀਆਂ
ਕਰ
ਨਾ ਤੇਲ ਚੱਕਦਾ ਤੇਲ
ਇਹਨਾਂ ਇੰਤਜ਼ਾਮ।
ਦੇਂਗੇ ਲਾ ਜਰਾ
ਵੀ ਪੜਿਆ।
ਤਰੱਕੀ ਤਰੱਕੀ ਕਰੋ, ਕੱਲ ਨੂੰ ਕਰੋ ਇਸਕਾ ਲੈ।
ਨਾ
ਜਿਹੜਾ ਇਸਕਾ ਕਰੀ।
ਲਿਆਉਂਗਾ ਉੱਥੇ ਉਹਨਾਂ ਪੇ ਪੜਿਆ ਦੋਵਾਂ ਨਾਲਿਆਂ ਪੇ ਉਹ ਫਿਰ ਤੇਲ ਪਾ ਲਿਆਵਾਂਗੇ।
ਹਾਂ, ਵਿੱਚ ਪਾ ਕੇ।
ਪਰ ਇਸ ਤਰ੍ਹਾਂ ਉਹਨਾਂ ਪੇ ਉਹ
ਗਿਰੀਆਂ ਆ ਗਈਆਂ ਫਿਲਟਰੀਆਂ ਹੈ।
ਨਾ ਆਇਆ ਨਹੀਂ ਇਹ ਫਿਲਟਰ।
ਖੈਰ ਤਾਂ ਫਜੀ ਨੇ ਚੱਲ ਰਹੇ।
ਹਾਂ।
ਬੱਦਲ ਸੀ ਕਿਸ ਤਰ੍ਹਾਂ ਮੈਂ
ਬੱਦਲ ਕਿਉਂ ਬੋਰ ਚੱਲ ਰਹੇ?
ਲੱਗੇ ਬਣ ਬਣੀ ਲੱਗੀ ਵਾਲੀ।
ਨਾ ਗਿਆ ਨਹੀਂ ਪਾਣੀ ਤਾਂ ਜੀ।
ਪਾਣੀ ਡੇਢ ਸੌ ਪਿਆ ਹੋਵੇਗਾ।
ਇੱਕ ਸੌ ਅਠਾਈ ਬਣ ਗਈ।
ਮਾਲ ਕਾ ਪਤਾ ਇਸਮੇਂ ਕਿੰਨਾ ਮਾਲ ਹੈ?
ਹੂੰ।
ਬੜੋ ਪੈਪ ਕਿੰਨੇ ਆ, ਮਾਲ ਕਿੰਨਾ ਪੜੇ, ਇਹਨੂੰ ਪਤਾ ਕਿਸੇ ਨੂੰ? ਪੰਜ ਸੌ, ਸਾਢੇ ਪੰਜ ਸੌ ਕਿੰਨਾ?
ਸਾਢੇ ਪੰਜ ਸੌ,
ਮਾਲ ਤੋਂ ਸਾਢੇ ਪੰਜ ਸੌ ਕਰਾ ਜਾ ਰਿਹਾ।
ਨਹੀਂ ਨਹੀਂ ਨਾ ਪਤਾ, ਪੱਕਾ ਪਤਾ ਹੋ ਵੀ ਇੰਨੇ ਇੰਨੇ- ਹੂੰ।
ਪੰਜ ਸੌ ਤਾਂ ਹੈਗੇ।
ਪੰਜ ਸੌ ਦਾ ਉੱਪਰ ਹੈ।
ਹਾਂ, ਇੰਨਾ ਤਾਂ ਹੈਗੇ।
ਆ ਗਿਆ ਪਾਣੀ। ਕਰ ਲੈ।
ਹੁਣ ਗਿਆ ਪਾਣੀ ਮੈਂ ਦੇਖ।
ਜਾਣ ਦੇ ਵਿੱਚ।
ਸਾਫੇ।
ਹਾਂ ਹਾਂ, ਠੀਕ ਹੈ।
ਉਹ ਤਾਂ ਛੋਟੀ ਜਿਹੀ ਐਲ ਸੀ ਡੀ ਹੋਏ ਨਾਲ ਹੈ ਨਾ।
ਉਹ ਫਿਰ ਉਹ 'ਚ ਰਿਕਾਰਡ ਨਹੀਂ ਹੁੰਦਾ ਤਾਂ ਰੱਖਣੇ ਪਰ ਹੈਗੀ ਐਲ ਸੀ ਡੀ ਹੁੰਦਾ। ਰੋਕੀ ਰੋਕੀ, ਉੱਪਰ ਚੱਕੀ ਥੋੜ੍ਹਾ ਜਿਹਾ। ਹੋਰ ਕਿਵੇਂ ਸਾਈਡਾਂ ਆਈਆਂ ਸੀ। ਥੋੜ੍ਹਾ ਜਿਹਾ ਜਾਣ ਦੇ ਲਾਡੀ, ਦੋ ਤਿੰਨ ਇੰਚ ਹੋਰ ਜਾਣ ਦੇ, ਹੋਰ ਜਾਣ ਦੇ। ਔਰੋਂ ਖਿਸਕਿਆ ਇੱਕ ਤਾਂ ਥੋੜ੍ਹਾ ਮੋਟਾ ਪੈਂਪ ਜਿਹਾ ਲੱਗਦਾ ਖਿਸਕਿਆ।
ਹੈ। ਹੂੰ।
ਹਾਂ, ਐ ਥੋੜ੍ਹਾ ਜਿਹਾ ਇੱਧਰ ਨੂੰ ਆਇਆ ਜਿਵੇਂ, ਥੋੜ੍ਹਾ ਜਿਹਾ ਫਰਕ ਹੈ ਇੰਚ ਕੁ ਦਾ।
ਨਹੀਂ, ਮੈਂ ਪੈਪ ਚ ਬਾਹਰ ਆ ਰਿਹਾ ਹੈ ਨਾ।
ਹੂੰ, ਖਿਸਕਿਆ ਤੇਰੇ ਕਸੀਲ ਸੂਲ ਤਾਂ ਨਹੀਂ
ਕੀ
ਕੜਾ ਜਾ
ਹੁੰਦਾ, ਪੈਂਪ ਹੀ ਲੱਗਦਾ।
ਕੜਾ ਤੋਂ
ਕੜਾ ਜਾਣਾ
ਕੜਾ
ਥੱਲੇ ਹੈ, ਕੜਾ ਤੋਂ ਨਹੀਂ ਹੈ।
ਕਾਲੇ ਦੇ ਪੈਂਪਾਂ ਜੋੜਾਂ ਪਾਏ ਹੋਣੇ ਤੇ
ਕੜਾ ਤਾਂ ਨਾ, ਜੇ ਕੜਾ ਹੁੰਦਾ ਆ ਚਿੱਟੀ ਚਿੱਟੀ ਨਹੀਂ ਚਮਕਦੀ ਤੇ ਆਪਾਂ ਨੂੰ, ਇਹ ਇਕੱਲਾ ਕੜਾ ਹੁੰਦਾ।
ਹਾਂ ਹਾਂ ਹਾਂ, ਇਹ ਐਂ ਲੱਗਦਾ ਵੀ ਜਦੋਂ ਖਿਸਕਿਆ ਹੋਵੇ ਹੈ ਨਾ।
ਹਾਂ, ਜਿਵੇਂ ਐ ਖਿਸਕ ਰਿਹਾ ਹੋਵੇ ਥੋੜ੍ਹਾ ਜਿਹਾ। ਹੂੰ, ਜਾਣ ਦੇ।
ਜਾਣ ਦੇ ਲੈ। ਹੁਣ ਮੋਟਰ ਕਹਿੰਨੀ ਪਾਈ ਦੀ
ਕਿੰਨੇ ਤੇ ਉਹ ਦੇਖ ਲੈ, ਚੈੱਕ ਕਰ ਲੈ ਕਿੰਨੇ ਤੇ ਆ।
ਮੋਟਰ ਤਾਂ ਦੋ ਸੌ ਦਸ ਤੇ ਹੈ,
ਇੱਕ ਸੌ ਇਕਾਹਠ ਤੇ ਹੈ, ਇੱਕ ਸੌ ਸੱਠ ਲਾ ਲੈ।
ਇੱਕ ਸੌ ਸੱਠ, ਚੱਲ ਜਾਣ ਦੇ ਇੱਕ ਸੌ ਸੱਠ।
ਫਿਰ ਦੋ ਸੌ ਦਸ ਤਾਂ ਡਰਾਈਵਲੀ, ਬਾਕੀ ਮੋਟਰ ਦੋ ਸੌ ਵੀਹ ਤਾਂ ਜਾਰੀ ਹੈ। ਇਹ ਉੱਪਰ ਹੀ ਹੈ, ਡੇਢ ਇੱਕ ਸੌ ਸੱਠ ਇੱਕ ਸੌ ਸੱਠ ਪਰ ਮੋਟਰ ਦਾ ਚੂਸ ਚੂਸ ਵੀ ਨਹੀਂ ਪੜਦੀ, ਥੱਲੇ ਮੋਟਰ ਤੋਂ ਥੱਲੇ ਜਾ ਰਹੀ।
ਹੂੰ ਹੂੰ ਇੱਕ ਸੌ ਸੱਠ ਤੇ, ਇੱਕ ਸੌ ਸੱਠ ਤੇ।
ਥੱਲੇ ਹੀ ਪਾਵੇ ਚੁਸਤੋ।
ਹੂੰ ਹੂੰ
ਖਿਸਕ ਤੋਂ ਰਹੇ ਨਾ ਬੋਰ ਖਿਸਕ ਰਹੇ ਨਾ, ਫਰਕ ਪੜ ਰਿਹਾ।
ਹੂੰ
ਕਿਸ ਕਰੇ
ਹੂੰ,
ਹੂੰ ਐ ਟੇਢਾ ਹੋ ਰਿਹਾ ਥੋੜ੍ਹਾ ਜਿਹਾ।
ਟੇਢਾ ਹੋ ਰਿਹਾ।
ਟੇਢਾ ਹੋ ਰਿਹਾ ਉੱਪਰ। ਕੱਲ ਬੋਰ ਮੋਟਰ ਵੀ ਅੜੀ ਗਈ ਮੈਨੇ ਕਰਕੇ ਕਰੋ ਕੱਢੀ
ਫਿਰ ਉੱਥੇ ਅੜੀ ਹੈ।
ਤਾਂ ਹੀ ਤਾਰ ਵੱਡੀ ਹੋਈ, ਤਾਰ ਵੀ ਵੱਡੀ ਹੋਣੀ।
ਨਾ, ਤਾਰ ਨਹੀਂ ਵੱਡੀ।
ਉਰੇ ਵੀ ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ। ਆ ਉਰੇ ਫੇਰ ਹੈਗਾ।
ਹੂੰ ਹੂੰ ਬੋਰ ਤਾਂ ਇਹ ਆ ਗਿਆ ਹੈ। ਆ ਚੀਜ਼ ਇਹ ਬਰਾਬਰ ਦੀ ਹੋ ਰਿਹਾ ਨਾ।
ਹੂੰ ਹੂੰ ਆ ਬਿਜਲੀ। ਹੂੰ ਹੂੰ
ਸੋਰੀ, ਫਿਰ ਬਰਾਬਰ ਦਾ ਬਰਮੇ ਵਾਲਾ ਕਈ ਵਾਰੀ ਟੋਆ ਵੀ ਹੋ ਰਹਿ ਸਕਦਾ ਹੈ।
ਜਾਣ ਦੇ। ਹਾਂ
ਬਜਰੀ ਖਿਸਕੀ ਹੈ ਆ ਜਿਹੜੀ ਬਜਰੀ ਬਾਹਰ ਪਾਈ ਹੈ ਨਾ
ਹੂੰ ਉਹ ਕਿੰਨੇ ਦੀ ਦੀ ਆ ਉੱਪਰ ਦੇ ਹੁਣੇ ਦੇਖ ਲੈ, ਉਰੀ ਦੇਖ ਲੈ ਸਾਂ ਦੋ ਕੁ ਫੁੱਟ ਕਰਨਾ।
ਹੈ।
ਜਾਣ ਦੇ।
ਵੈਸੇ ਦਸ ਫੁੱਟ ਇੱਕ ਸੌ ਸੱਠ ਤੇ ਸੱਤਰ ਤੱਕ ਹੀ ਹੈ।
ਆ ਉਰੀ ਨਹੀਂ ਮੋਟਰ ਲੱਗੇ ਨੇ ਕੱਟ ਕੇ।
ਹੂੰ
ਜਾਣ ਦੇ, ਸਹੀ ਹੈ, ਥੱਲੇ ਸਹੀ ਹੈ।
ਥੱਲੇ ਸਹੀ ਹੈ।
ਨਾ ਗੈਪ ਤਾਂ ਨਹੀਂ ਪਿਆ ਹੈ ਉਰੇ ਨਾ ਵੀ ਵਿੱਚੋਂ ਬਾਹਰ ਹੋ ਰਿਹਾ ਬੋਰ।
ਕੀ? ਹਾਂ, ਥੋੜ੍ਹਾ ਜਿਹਾ ਬਾਹਲਾ ਨਹੀਂ ਹੈਗਾ, ਹੈ ਇੰਨਾ ਕੁ ਹੈਗਾ, ਐਵੇਂ ਅੱਧੇ ਇੰਚ ਕਮਾ ਜੀ।
ਮਤਲਬ ਹੁਣ ਤਾਂ
ਮਾੜਾ ਮੋਟਾ
ਹਾਂ ਹਾਂ
ਸਾਕਟ ਸਾਕਟ ਹੁੰਦੇ ਨੇ ਇਹਦੇ ਲੱਗੇ ਹੋਏ
ਬਰਮਾ ਸਰਾਕ ਚੌੜਾ।
ਹੂੰ ਹੂੰ
ਵੀ ਸਾਕਟ ਤੋਂ ਬਾਹਰ ਹੋ ਰਹੇ, ਜਿਵੇਂ ਸਾਕਟ ਹੁੰਦੇ ਨਾ ਲੱਗੇ ਹੋਏ।
ਹਾਂ ਹਾਂ ਮਿੱਟੀ ਮੁੱਟੀ ਤਾਂ ਕੋਈ ਨਹੀਂ ਆਈ ਉਹਨਾਂ ਚੋਂ, ਹੈ ਸਾਫ਼ ਤੀ ਇਹ ਵਿੱਚੋਂ।
ਹੂੰ
ਖੋਲੇ ਕਿੱਥੇ ਛੋੜ ਦੇ।
ਹੂੰ, ਇਹ ਦੇਖੋ ਅੜੀ ਹੋਈ ਹੈ ਮੋਟਰ, ਕੱਟ ਜਿਹੇ ਲੱਗੇ ਹੋਏ ਨੇ।
ਹੂੰ। ਅੱਜ ਤੇ ਚਲਾਉਂਦੇ ਆਪਾਂ ਉੱਧਰੋਂ, ਉੱਥੇ ਲੱਗ ਜਾਂਦੇ ਨੇ ਕੱਟ ਜੀ। ਚਲੋ ਕੋਈ
ਨਾਲੇ ਇਹ ਚੀਜ਼ ਕਾਮਯਾਬ ਨਹੀਂ, ਲੋਕ ਫਾਈਬਰ ਫਾਈਬਰ ਲਾ ਰੱਖੀ ਹੈ।
ਹੂੰ।
ਨਾ ਪਲਾਸਟਿਕ ਵਰਗਾ ਜਾਂ ਫਿਰ
ਪਲਾਸਟਿਕ ਜਾਂ ਬੜੋਲੀਆਂ ਪਾ ਲਿਓ, ਸਸਤੀਆਂ ਬਣੀਆਂ।
ਪਲਾਸਟਿਕ ਐ ਮੁਰੰਮਤ ਵੀ ਹੋ ਜਾਂਦੀ ਹੈ ਪਲਾਸਟਿਕ ਦੀ ਵਧੀਆ।
ਹੂੰ,
ਨਾ ਇਸਕਾ ਤਾਂ ਸਲੋ ਸਲੋ ਹੱਥ ਵੀ ਲੱਗ ਜਾਏ, ਇਸਕਾ ਕੁਛ ਨਹੀਂ ਲੱਗਦਾ।
ਹੂੰ।
ਔਰ ਰੱਦੀ ਸੌਦਾ ਇਹ ਨਾ, ਬੜੋਲੀਆਂ ਬੜੋਲੀਆਂ ਪਾ ਲੈਂਦੇ।
ਨਾ ਅੰਦਰੋਂ ਤਾਂ ਇੱਕ ਤਰ੍ਹਾਂ ਦਾ ਗੱਤੇ ਵਾਲੀ ਕੰਮ ਹੈ ਤਾਂ।
ਪਤਾ ਹੈ ਜੇ ਥੋੜੀ ਝੋਟ ਮਾਰ ਵਾਲੇ
ਇਹਦਾ ਗੱਥੀ
ਇਹ ਗੱਤਾ ਹੈ, ਮੈंने ਚੋਦ ਦਾ ਇੱਕ ਤਰ੍ਹਾਂ ਦਾ।
ਸੱਤਾ ਸਵਾ ਤੋਲੀ ਤੋਂ ਹੈ ਜਮੀ।
ਤਾਂ ਮੈਂ ਬੜੋਲੀਆਂ ਪਾਉਣੀ ਤੇ ਇਹ ਗੱਤਾ ਕੇ ਗੱਲੇ ਵੀ ਲੱਗ ਗਏ। ਇਸ ਨੂੰ तो सलीमगढ़ के मैं दोनों बोर लाया, सलीमगढ़ ये मैं तो बड़ोलियां पवाएंगे भाई, ये तुम्हारे तो दस बोर खराब हो गए।
ਔਰ ਤੋਂ ਬਹੁਤ ਮਸ਼ਹੂਰ ਤੇ ਆ, ਮਸ਼ਹੂਰ ਤੋਂ ਤੋਂ ਮਸ਼ਹੂਰ ਹੋ ਗਏ ਤੇ ਆ।
ਜਦ ਤਾਂ ਮਸ਼ਹੂਰ ਤਾਂ ਪੈਂਦੀਆਂ ਹੀ।
क्या नो मशहूर हो गत्ता है तो कितने क्रैंक हो गया ना, इसका लिया जा
ਇਹਨਾਂ का भी है पाया।
फाइबर पाइए क्या नो कुछ
ਹੂੰ, ਫੇਵਰੇ ਹੈ। ਕੁਛ ਆ।
ਉਹ ਇਹ ਤਾਂ ਤਕੜੀ ਹੈ ਕਿਤੇ।
ये क्या खुल क्या नो हुआ तक
ਬੋਕੀ ਨਾਲ ਲੱਗ ਗਿਆ ਹੁੰਦਾ ਫੇਰ ਨਹੀਂ ਕੁਛ।
ਆਪਣੇ ਤਾਂ ਬਚਤ ਰਹੀ ਆਪਣੇ ਪਾਣੀ ਪੂਣੀ ਦਾ ਮਾਰ ਨਹੀਂ ਹੈਗੀ ਉਧਰ।
ਮਾਰੇ ਪਾਣੀ ਕਰਕੇ ਵਾਲਾ ਮਾਰਦੀ ਆ।
ਫਲੱਡ ਕਰਕੇ जोर पड़ जाना उरे।
ਹੂੰ।
हाँ, मैं देखा है इसमें ज्यादा नुक्स ज्यादा आ रहा है ना फाइबर में।
ਨਾਲੇ ਆਹ ਸਮਰ ਦੀ ਘੱਟ ਹੈਗੀ, ਹਜੇ ਪਲਾਸਟਿਕ ਦਾ ਇਲਾਜ ਵੀ ਹੈਗਾ।
ना तो लाज ਇਹਦਾ ਮੁਰਕੀ ਬਹੁਤ ਛੇਤੀ ਨਿਕਲੇ।
ਜਿਹੜਾ ਬੁੱਕੀ ਵਾਲਾ ਉਹ ਤਾਂ ਸਿੱਧਾ ਟਿਕ ਜਾ ਕੇ।
ਨਹੀਂ ਤੂੰ ਚੱਲ ਚੱਲ ਤੂੰ ਪੜੇਗਾ ਕੈਪਟੀ ਖੋਲੇ ਤੂੰ।
ਥੱਲੋਂ
ਦੇਖਾ ਨਹੀਂ ਮੇਰਾ
दसा है
ਸਾਫ ਹੈ, ਸਾਫ ਹੈ ਥੱਲੋਂ ਤਾਂ ਕੋਈ ਜੋੜ ਨਹੀਂ ਹੋਊਗਾ।
ਜਾ ਕੇ।
एक सौ सੱਠ ਤੇ ਸੱਤਰ ਤੱਕ के दस फुट का टुकड़ा है ਵਿੱਚ ਆ ਲਿਆ ਹੈ ਨਾ।
ਚੱਲ ਤੇ ਚੱਲ ਤੇਰੀ ਪਾਰਟੀ ਕਰ ਦਾਂਗੇ।
ਹੂੰ।
ਇੱਕ ਤਾਂ ਇਹਨਾਂ ਨੇ ਜੋ ਮਾਲ ਪਾਇਆ ਨਾ, ਕਾਪੀ 'ਤੇ ਲਿਖ ਲਿਆ ਬਹੁਤੇ ਤੋਂ ਵੀ ਇੰਨੇ ਫੁੱਟ ਇੰਨੇ
ਹੂੰ, ਲਿਖਿਆ।
ਅਰੇ ਕਿਹੜਾ ਯਾਦ ਰਹੇ, ਚਾਰ ਪੰਜ ਸਾਲ ਹੋ ਗਏ ਬੋਰ ਲਾਏ ਨੂੰ, ਚਾਰ ਸਾਲ ਆ
ਫੁੱਟ ਤੇ ਰੇਤਾ। ਯਾਦ ਨਹੀਂ ਉਹ ਕਾਪੀ ਨੂੰ ਥੋੜੀ ਯਾਦ ਰਿਹਾ ਕਰੇ, ਕਾਪੀ 'ਤੇ ਲਿਖਣਾ ਪੜਿਆ ਜਦੋਂ ਮਾਲ
ਲਿਖ ਕੇ ਰੱਖ ਦੇ।
ਇਹ ਕਾਪੀ ਵੀ ਲਿਖਣਾ ਪੜਿਆ
ਪੜਿਆ ਵੀ ਇੰਨੇ ਫੁੱਟ ਪਏ ਤੇ ਰੇਤੀ ਦੀ, ਇੰਨੇ ਫੁੱਟ ਪੇ ਮਾਲ ਪਾਏ।
ਐਨੀ ਗੌਰ ਕਰਦਾ ਨਹੀਂ ਹਰੇਕ ਬੰਦਾ,
ਹੈ।
ਉਦੋਂ ਆਪਾਂ ਨੂੰ ਐ ਹੁੰਦਾ ਮੂੰਹ ਜ਼ਬਾਨੀ ਜ਼ਿਆਦਾ ਰੱਖ ਲਾਂਗੇ, ਇੰਨੇ ਸਾਲਾਂ ਦਾ ਕੰਮ ਰਹਿੰਦਾ।
ਐਨੀ ਗੌਰ ਕੋਈ ਨਹੀਂ ਕਰਦਾ।
ਇੰਨਾ ਮੂੰਹ ਜ਼ਬਾਨੀ ਯਾਦ ਰਹਿੰਦਾ ਜੀ,
ਮੂੰਹ ਜਵਾਨੀ ਤੋਂ ਕਾਹਨੂੰ ਯਾਦ ਰਹੇ।
ਫੇਰ ਲੈ ਜਾਂਦੇ ਆ।
ਮੂੰਹ ਜ਼ਬਾਨੀ ਤੋਂ ਯਾਦ ਤੋਂ।
ਕੇਰਾਂ ਤਾਂ ਰਹਿੰਦਾ ਸਾਲ ਛੇ ਮਹੀਨੇ, ਫੇਰ ਲੈ ਜਾਂਦਾ।
ਹੂੰ, ਸਾਲ ਛੇ ਮਹੀਨੇ ਫਿਰ ਭੁੱਲ ਜੇ।
ਡੇਢ ਦੇ ਨੂੰ ਮੈਨੂੰ ਖੁਦ ਨਹੀਂ, ਬਹੁਤ ਦਿਨ ਹੋ ਗਏ। ਪਰਲੀ ਡੇਢ ਜਿਹੜੀ ਪਰਾਂ ਪਰਾਂ ਦਾ ਆਵੇ,
ਜਾਂ ਨਾ ਸਲਜਵਾ ਦੇ ਤਾਰ
ਖਾਲੀ ਢੇੜ ਲੈ ਇੱਧਰਲੀ।
ਪਰਾਂ ਪਰਾਂ ਡੇਗਦੇ। ਹਾਂ, ਪਰਾਂ ਉਲਟਾਈ ਜਾਣ ਕਰ ਕਰ।
ਇੰਦਰ ਫਿੰਦਰ ਸਾਹਿਬ ਇਹਨੇ ਕਹੇ
ਮੇਰਾ ਸਾਰੇ
ਵੀ ਜਾਣਾ ਨੀ ਤੰਗਾ ਸੁੱਤਾ।
ਆ ਜਾਏਗਾ ਥੱਲੇ ਠੀਕ ਥੱਲੇ ਸੀ ਪਤਾ ਲੱਗੇਗਾ ਨਾ।
ਦੇਖੋ ਅੱਗੇ ਥੱਲੇ ਦੇਖਾਂ ਨਾ ਕੀ ਬਣੇ ਥੱਲੇ ਠੀਕ ਹੋਣਾ ਜੀ। ਇੱਕ ਸੌ ਸੱਠ ਰੁਪਏ ਤੇ ਸੱਤਰ ਤੱਕ ਕੇ ਦਸ ਫੁੱਟ ਦਾ ਟੁਕ ਵਿੱਚ ਤਾਂ ਹੋ ਰਿਹਾ ਜਿਹੜਾ ਇੱਕ ਇੱਕ ਟੁਕੜਾ ਹਲ ਰਿਹਾ ਵਿੱਚ ਤਾਂ।
ਉਹ ਬਰਮਾ ਵਾਲਾ ਜਦੋਂ ਚੌੜਾ ਸਰਾਕ ਹੋਇਆ ਨਾ ਉਦੋਂ ਹੱਲ ਜੇ
ਇਹ ਬੋਰ ਤੋਂ ਬੁੱਕੀਆਂ ਵਾਲੇ ਅਗਲੇ ਅਗਲਾ ਗੋਲ ਤੇ ਡਰੇ ਮੈਨੂੰ ਵੀਹ ਦਿਨ ਲੱਗ ਜਾਏਂਗੇ, ਉਸਕੀ ਤਸੱਲੀ ਪੱਕੀ ਹੋਇਆ ਸਾਲੇ ਕੀ।
ਲੱਗੇ ਵੀਹ ਦਿਨ ਤੋਂ ਲੱਗ ਗਏ ਫਿਰ।
ਅਗਲਾ ਕਹਿੰਦਾ ਦੋ ਦਿਨਾਂ ਸੜਕ ਫੋਕ ਕਰ ਲਿਓ, ਫਿਰ ਉਹ ਸੜਕ ਫੋਕ ਹੀ ਹੋਏ।
ਪੌਲ ਛੱਡ ਜਾਂਦਾ ਤੂੰ ਸਾਈਡਾਂ ਤੇ।
ਮੈਂ ਤਾਂ ਇੱਕ ਸਾਲ ਲਵਾਇਆ ਤਾ ਬਰਮਾਲਾ ਬੋਰ, ਪੌਣੇ ਤਿੰਨ ਸੌ ਨਾਲ ਚੱਲ ਰਿਹਾ ਮੇਰਾ ਸਹੀ, ਫਿਰ ਵੀ ਮੇਰਾ ਫਿੱਟ ਨਹੀਂ ਤਾਂ ਨਹੀਂ। ਦੋ ਬੋਰ ਲਵਾਏ ਬਾਅਦ ਮੈਂ ਬੁੱਕੀ ਵਾਲੇ ਲਵਾਏ।
ਬੁੱਕ ਆਣਾ ਕਦੋਂ ਕੇਰੀ ਸੇ ਬਣੀ ਉਹਦੀ।
ਅਰ ਨਾਲੇ ਤੂੰ ਵਿਹਲੇ ਟਾਈਮ ਲਾਇਆ ਤਾ ਸਾਹਮਣੇ ਦੋ ਕੋਈ ਨਿਊ ਨਹੀਂ ਤਾਂ ਵੀ ਆਪਾਂ ਨੇ ਬੋਰ ਉਧਰ ਚੱਲ ਰਿਹਾ ਤਾ, ਹਾਲਾਂਕਿ ਬੁੱਕੀ ਵਾਲੇ ਨੂੰ ਕਰਕੇ ਠੇਕਾ ਲੈ ਬਲਾਈ ਚੱਲ ਫੇਰ ਚਲੋ ਕੰਮ ਨਿਬੇੜਨ ਕੀ ਹੋਗੀ, ਦੋ ਦਿਨਾਂ ਨੂੰ ਨਿਬੇੜ ਤੇ ਇਸਕਾ ਫਾਇਦਾ ਕੀ ਹੈ?
ਉਸਕਾ ਪਤਾ ਲੱਗ ਜਾ। ਹਾਂ ਨਹੀਂ ਲੱਗ ਜਾਂਦਾ।
ਕਿ ਹਾਂ।
ਹੈ
ਮੈਂ ਟ੍ਰਾਂਸਫਾਰਮਰ
ਤੇ ਵਿਚਾਰਾ ਉੱਪਰ ਚਲੋ ਚਲੋ ਪਾਣੀ ਪਾਣੀ ਵੀ ਨਹੀਂ ਗਿਆ ਬਹਿਣੀ ਚੁੱਦ ਗਿਆ ਮੈਂ ਇੱਕ ਸੌ ਸੱਠ ਪਰ।
ਪਾਣੀ ਕੜਾ ਗਿਆ ਇਸਮੇਂ, ਪਾਣੀ ਤਾਂ ਬੰਨਿਆ ਥਾ, ਪਾਣੀ ਦੇ ਪੱਲੀ ਨਾਲ ਨੂੜ ਕੇ ਗਿਆ ਥਾ ਮੈਂ।
ਪਾਣੀ ਇਸਕੇ ਉੱਪਰ ਹੀ ਟੱਪ ਕੇ ਦਊਂ।
ਹਾਂ, ਪਾਣੀ ਦੇ ਉੱਪਰ ਕੋ ਟੱਪ ਗਿਆ
ਪਾਣੀ ਉੱਪਰ ਹੀ ਟੱਪੇ, ਉਹ ਪੱਲੀ ਲਾ ਦਿੱਤੀ ਉੱਪਰ, ਪਲੇਟ ਲੱਗੀ ਤੇ ਕੋਈ ਐਡਾ ਪਾਣੀ ਨਹੀਂ ਗਿਆ ਹੈ।
ਆ ਰੋਕ ਲਈ, ਉਰੇ ਬੰਦ ਹੋ ਰਹੇਗਾ। ਜਾਣ ਦੇ ਥੋੜਾ ਜਿਹਾ ਹੋਰ, ਮਿੱਟੀ ਹੈ।
ਹਾਂ
ਜਾਣ ਜਾਣ ਦੇ।
ਬੰਦ ਹੈ ਉਰੇ,
ਹੂੰ, ਹੋਰ ਜਾਣ ਦੇ ਥੋੜਾ ਗਿੱਠ ਕਾ।
ਮਿੱਟੀ ਆ ਰਹੀ ਹੈ।
ਨਾਲ ਨਾ ਲਵਾਈ,
ਬਸ।
ਨਾਲ ਤਾਂ ਲੱਗੇ।
ਨਾ ਨਾ ਲੱਗੇ ਨਹੀਂ ਉਹਦੇ ਕਿੰਨੇ।
ਦੋ ਸੌ ਨੱਬੇ ਲਾ ਲਓ,
ਦੋ ਸੌ ਨੱਬੇ ਇਕਾਨਵੇਂ ਲਾ ਲੈ, ਇੱਕ ਫੁੱਟ ਕੋਰ ਆਉਣਾ ਥੱਲੇ ਬਸ।
ਦੋ ਸੌ ਦੋ ਸੌ ਇਕਾਨਵੇਂ ਬੰਦ ਹੋ ਰਹੇ ਹੈ,
ਇੱਕ ਘੱਟ ਫੁੱਟ ਹੈ ਉਹਦੇ।
ਹੂੰ ਹੂੰ। ਇੱਕ ਘੱਟ ਫਿਰ ਪੂਰਾ ਨੱਬੇ ਵੈਸਾ, ਦੋ ਸੌ ਨੱਬੇ ਹੈ।
ਨੱਬੇ ਲਾ
ਦੋ ਸੌ ਨੱਬੇ ਤਾਂ ਬੰਦੇ ਹੋ ਰਹੇ ਅੱਗੇ ਥੱਲੇ ਤੋਂ।
ਹਾਂ, ਬੰਦ ਰਿਹਾ। ਹਾਂ
ਫਿਰ ਜਿਹੜਾ ਮਿੱਟੀ ਆ ਰਹੀ ਹੈ
ਹਾਂ, ਮਿੱਟੀ ਹੈ ਆ, ਉੱਥੇ ਹੀ ਹੈ ਰੱਖਾਂ ਇਹ ਜੋ।
ਉਸ ਰਕਮ ਗਈ ਮਿੱਟੀ ਹੈ
ਹੂੰ।
ਥੱਲੇ ਤਾਂ।
ਫਿਰ ਥੱਲੇ ਹੁਣ ਜਾਏਗਾ ਕੈਮਰਾ ਉਸ
ਹੈ ਰੇਤੀ ਜਿਹੜੀ ਨਾ ਥੱਲੇ ਜਾਂਦਾ ਨੀ, ਮਿੱਟੀ ਹੈ ਪਰ ਥੱਲੇ ਤੋਂ।
ਦੇਖੋ
ਦੇਖ ਲਾ ਥੋੜਾ ਜਿਹਾ ਕਰਕੇ, ਕੀ ਵਾਰੀ ਮਾੜੀ ਮੋਟੀ ਹੋਇਆ ਕਰੇ।
ਨਾ ਨਾ ਨਾ,
ਨਾ ਨਾ,
ਹੂੰ
ਹੈ ਪੂਰੀ ਹੈ ਮਿੱਟੀ ਹੈ, ਜਾਂਦਾ ਨਹੀਂ।
बैठ गया
ਚੱਕ ਲੈ, ਜਾਂਦਾ ਨਹੀਂ ਥੱਲੇ ਦਾ।
बस।
ਹੂੰ
ਚੱਕ ਲੈ।
ਮਿੱਟੀ ਹੈ ਥੱਲੇ।
ਚਲੋ ਦੋ ਸੌ ਨੱਬੇ ਤੱਕ ਥੱਲੇ ਤੋਂ ਬੰਦੇ ਹੀ ਪੜੇ ਸਾਰਾ
ਜਾਂ ਕਰ ਕੋਈ ਚੀਜ਼ ਚੂਜ਼ ਦੇਖ ਕੇ ਦੇਖ ਲੈ ਥੋੜੀ ਮੋਟੀ ਸਾਈਡ ਤੋਂ ਕੀ ਤੋਂ ਉੱਪਰ ਉੱਪਰ ਹੋਵੇ।
क्योंकि ਜਿਹੜੀ ਚੀਜ਼ ਕਾ ਹੋਰ ਹੋਇਆ ਨਾ, ਰੇਤਾ ਨੂੰ ਡਾਟ ਬਣ ਕੇ ਥੋੜੀ ਖੜਾਈ ਰੇਤੇ ਕੀ, ਉਹਦੇ ਥੱਲੇ ਗੁਲ ਜਿਆ ਪਾਣੀ में बैठ
ਹੂੰ। ਕੁਲਜੂ।
ਬੰਦ ਹੈ ਫਿਰ।
ਗਿਆ ਬੋਰਿਆ।
ਥੱਲੇ ਬੰਦ ਹੈ।
ਹੈ।
ਬੰਦ ਹੈ ਦੋ ਸੌ ਨੱਬੇ।
ਫਿਰ ਇਹ इसका इंतजाम बन जाएगा कोई कैप्टी कूटी खोले ते
ਕੈਪਟੀ ਨਹੀਂ ਇਸਕੀ, ਬੋਕੀ ਬੁੱਕੀਆਂ ਮਰਾ ਕੇ ਦੇਖ ਲਿਓ।
ਬੋਕੀ ਅਮਰਾ ਕੇ
ਬਾਕੀ ਆ ਫਾਈਬਰ ਵਾਲੇ ਚ ਹੋਣੀ ਨਹੀਂ ਆਵੇਗੀਆਂ।
ਬੋਕੀ ਕਿਤੇ ਉਹ ਤੋੜਦੇ ਇਹਨੂੰ ਨਾ।
ਉੱਪਰੋਂ ਦੇਖ, ਫਿਰ ਉਹ ਟੁੱਟਿਆ ਦਊਂਗੀ ਬੜੇ ਜੀ।
ਜੇ ਮੋਟਰ ਪਾ ਕੇ ਦੇਖ ਲਈਏ ਇਸਮੇਂ।
ਮੋ ਮੋਟਰ ਵਿੱਚ ਰਹਿ ਕੇ ਅਗਲੇ ਕੀ ਬੰਦ ਤੋਂ ਪੜਿਆ ਥੱਲੇ ਤੇ।
ਜੇ ਮੋਟਰ ਵਿੱਚ ਰਹਿ ਗਈ,
ਮੋਟਰ ਫੇਰ ਪਾਵਾਂਗੇ ਜੇ ਖਾਲੀ ਹੁੰਦਾ।
ਪਾਣੀ ਵੀ ਫੇਰ ਚੱਕੇਗੀ ਨਾ,
ਹੂੰ।
ਹੂੰ
ਜੇ ਸਾਫ ਹੋ ਗਿਆ।
ਅੱਛਾ।
ਹਾਂ, ਪਾਣੀ ਜਿੰਨਾ ਸਾਲ ਮੈਂ ਪਾਣੀ ਖਾਲੀ ਕਰਕੇ ਛੋੜ ਦੇ
ਨਿਉ ਚੱਕਿਆ ਫਿਰ ਇਹ ਜਦੋਂ ਚਲਾਵਾਂ ਉੱਪਰ ਜਿਹੜਾ ਇਸਕਾ ਉੱਪਰ ਮਾੜਾ ਮੋਟਾ ਫਿਲਟਰ ਹੈ
ਚਲੀ ਦੀ ਮੈਂ।
ਉਹ ਚੱਕ।
ਉਸ।